ਹਾਂਜੀ, ਇੱਥੋਂ ਦਾ ਮਾਹੌਲ ਤਾਂ ਮੈਂ ਹਾਲੇ ਵੇਖਣਾ ਹੈ, ਪਰ ਪੰਜਾਬ ਵਿੱਚ ਇਲੈਕਸ਼ਨ ਦਾ ਮਾਹੌਲ ਵਿਆਹਾਂ ਵਰਗਾ ਵੀ ਜਿਵੇਂ ਕੋਈ ਬਹੁਤ ਕਸੀ ਕਿਸੇ ਵੱਡੀ ਮੁਹਿੰਮ ਤੇ ਚੜੇ ਹੋਏ ਆ, ਤੇ ਸਾਰੇ ਹੀ ਸੀਟਾਂ ਦੇ ਉੱਤੇ ਜਿਹੜਾ ਬਹੁਤ ਗਹਿਮਾ ਗਹਿਮੀ ਚੱਲ ਰਹੀ ਹੈ। ਤੇ ਅਸੀਂ ਤਾਂ ਪੰਥਕ ਉਮੀਦਵਾਰਾਂ ਦੀ ਜਿਹੜੀ ਕੰਪੇਨ ਦੇ ਵਿੱਚ ਹਾਜ਼ਰੀ ਹੈ ਸਾਡੀ। ਅਸੀਂ ਖਡੂਰ ਸਾਹਿਬ ਤੋਂ ਲੈ ਕੇ ਸੰਗਰੂਰ, ਲੁਧਿਆਣਾ, ਜਿੱਥੇ ਭਾਈ ਅੰਮ੍ਰਿਤਪਾਲ ਸੰਧਣਾ ਖੜੇ ਆ, ਤੇ ਇੱਥੇ lakha sidhana ਤੇ ਸੰਗਰੂਰ ਤੋਂ ਸਰਦਾਰ simranjeet singh mann. ਮੈਂ ਸੋਚਦੀ ਹਾਂ ਕਿ ਪੰਥਕ ਉਮੀਦਵਾਰ ਹੈ ਸਾਰੇ, ਤੇ ਅਸੀਂ ਇਹਨਾਂ ਦੀ ਹਮਾਇਤ ਵਿੱਚ ਸਾਨੂੰ ਡਟਣਾ ਚਾਹੀਦਾ, ਕਿਉਂਕਿ ਅਸੀਂ ਜਿਹੜੇ ਦਿੱਲੀ ਦੇ ਦੱਲੇ ਬਣੇ ਹੋਏ ਆ ਲੋਕ, ਭਾਵੇਂ ਉਹ ਭਾਜਪਾ ਦੇ ਹਾਮੀ ਹੋਣ, ਭਾਵੇਂ ਉਹ ਮੈਂ ਈਵਨ ਆਪਾਂ ਕਹਿ ਸਕਦੇ ਹਾਂ ਕਿ ਅਕਾਲੀ ਦਲ ਵੀ ਭਾਜਪਾ ਦੀਆਂ ਨੀਤੀਆਂ ਤੇ ਹੀ ਚੱਲਦਾ ਪਿਆ, ਤੇ ਦੂਜਾ ਆਮ ਆਦਮੀ ਪਾਰਟੀ ਹੈ, ਉਹਨਾਂ ਉਹ ਵੀ ਦਿੱਲੀ ਤੋਂ ਹੀ ਉਹਨਾਂ ਦੀ ਵੇਵ ਚੱਲ ਰਹੀ ਹੈ, ਜੋ ਵੀ ਹੈ ਦਿੱਲੀ ਦੇ ਅਨੁਸਾਰ ਹੀ ਉਹ ਚੱਲਦੇ ਆ। ਪਰ ਪੰਜਾਬ ਦੇ ਭਲੇ ਦੇ ਲਈ ਮੈਨੂੰ ਸਮਝ ਲੱਗਦੀ ਹੈ ਕਿ ਪੰਜਾਬ ਦੇ ਭਲੇ ਲਈ ਪੰਜਾਬ ਨੂੰ ਹੀ ਉੱਠਣਾ ਪੈਣਾ, ਤੇ ਇਹਦੇ ਵਿੱਚ ਇੱਕ ਵੱਡੀ ਧਿਰ ਪੰਥਕ ਧਿਰ ਹੈ, ਤੇ ਪੰਥਕ ਤੇ ਗੁਰੂ ਸਾਹਿਬ ਦੀ ਮਨਜ਼ੂਰੀ ਤੋਂ ਬਿਨਾਂ ਅਸੀਂ ਜਿਹੜੀ ਪੰਥਕ ਸੋਚ ਜਿਹੜੇ ਲੋਕ ਲੈ ਕੇ ਤੁਰੇ ਆ, ਮੈਨੂੰ ਲੱਗਦਾ ਹੈ ਕਿ ਸਰਬੱਤ ਦੇ ਭਲੇ ਦੇ ਲਈ ਅਸੀਂ ਇਹ ਸਾਰੀ ਚੋਣ ਹੈ ਜਿਹੜੀ ਇਹਨੂੰ ਇੱਥੇ ਫੋਕਸ ਕੀਤਾ ਕਿ ਅਸੀਂ ਸਰਬੱਤ ਦੇ ਭਲੇ ਲਈ ਜਿਹੜੀ ਚੋਣ ਹੈ, ਨੇਕੀ ਤੇ ਬਦੀ ਦੀ ਜੰਗ ਹੈ ਇਹ, ਤੇ ਅਸੀਂ ਇਹੀ ਲੜਾਈ ਲੜ ਰਹੇ ਹਾਂ। ਤੇ ਅੱਜ ਵੀ ਮੈਂ lakha sidhana ਦੇ ਕੰਪੇਨ ਦੇ ਵਿੱਚ ਇਸ ਲਈ ਹਾਜ਼ਰੀ ਭਰ ਰਹੀ ਹਾਂ ਕਿ ਇੱਥੇ ਵੀ ਜਿਹੜੇ ਪਛਾਣ ਕਰਨੀ ਹੈ ਤੁਸੀਂ ਅਸਲੀ ਪੰਥਕ ਕੌਣ ਹੈ ਤੇ ਜਿਨ੍ਹਾਂ ਨੇ ਪੰਥ ਵੇਚ ਕੇ ਖਾਧਾ ਉਹ ਕੌਣ ਹੈ। ਤੇ ਜਿੱਥੋਂ ਤੱਕ ਭਾਜਪਾ ਦੀ ਇੱਥੇ ਪੈਰ ਧਰਾਵੇ ਹੋਣ ਦੀਆਂ ਖਬਰਾਂ ਤਾਂ ਨਹੀਂ ਹੈ, ਕਿਤੇ ਵੀ ਪੰਜਾਬ ਵਿੱਚ ਕੋਈ ਪੈਰ ਧਰਾਵਾ ਨਹੀਂ ਹੋਣ ਲੱਗਾ, ਪਰ ਫਿਰ ਵੀ ਉਹ ਕੋਸ਼ਿਸ਼ ਕਰ ਰਹੇ ਆ। ਤੇ ਇਹ ਸਾਡੀਆਂ ਜਿਹੜੀਆਂ ਪ੍ਰਾਪਤੀਆਂ ਇਹੀ ਹੋਣਗੀਆਂ ਜੇ ਅਸੀਂ ਸਿਰਫ ਪੰਜਾਬ ਦੇ ਭਲੇ ਲਈ ਸੋਚੀਏ, ਆਪਣਾ ਘਰ ਨੂੰ ਪਹਿਲਾਂ ਬਣਾਈਏ, ਤੇ ਦਿੱਲੀ ਨਾਲ ਜੇ ਕੋਈ ਸਾਡੀ ਸਮਝੌਤਾ ਹੋਊਗਾ ਤੇ ਉਹ ਸ਼ਰਤਾਂ ਨਾਲ ਹੋਊਗਾ। ਪਤੀ ਪਤਨੀ ਵਾਲੇ ਰਿਸ਼ਤੇ ਜਿਹੜੇ ਉਹ ਸਾਰੇ ਖਤਮ ਕਰ ਦੇਣੇ ਚਾਹੁੰਦੇ ਆ ਅਸੀਂ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਹਾਂ, ਜਿੱਤ ਗਿਆ ਤਾਂ ਵੀ
ਤਾਂ ਬਾਈ, ਜੇ ਮੰਨ ਲਾ ਹੁਣ ਲੋਕਾਂ ਦਾ ਇਹ ਕਹਿਣਾ ਕਿ lakha ਜਿੱਤਣ ਤੋਂ ਬਾਅਦ ਜੇ ਨਾ ਮਿਲਿਆ, ਬਾਕੀ ਲੀਡਰਾਂ ਵਰਗਾ ਬਣ ਗਿਆ, ਜ਼ਿੰਮੇਵਾਰੀ ਤੇਰੀ।
lakha ਲੱਗਦਾ ਜ਼ਿੰਮੇਵਾਰੀ।
ਮੈਂ ਤੈਨੂੰ ਪੁੱਛਦਾ,
ਮੈਂ ਤਾਂ ਮੈਂ ਫਿਰ ਲੱਖੇ ਨਾਲ ਫਿਰਦੇ ਹੀ ਤਾਂ ਜੇ ਜ਼ਿੰਮੇਵਾਰੀ ਲੈ ਨਾ ਨਾ ਤੂੰ ਮੇਰੇ ਚੱਲ ਮੇਰੀ ਮੇਰੀ ਜ਼ਿੰਮੇਵਾਰੀ ਤੇ ਚੱਲ ਮੈਨੂੰ ਤਾਂ ਚੱਲ ਪੰਜਾਬ ਜਾਣਦਾਗਾ।
ਮਤਲਬ ਲੋਕ ਤੈਨੂੰ ਲੋਕ ਤੈਨੂੰ ਲੋਕ ਤੈਨੂੰ
ਆਹ ਜਿੰਨੇ ਬੰਦੇ ਖੜੇ ਆ ਇਹਨਾਂ ਤੋਂ ਪੁੱਛ ਲੈ ਵੀ ਇਹਨਾਂ ਦੀ ਜ਼ਿੰਮੇਵਾਰੀ ਹੋਊਗੀ ਕਿ ਨਹੀਂ।
ਖੜੇ ਜੀ।
ਪਹਿਲੇ ਬੋਲਦੇ ਗਏ। ਤੁਸੀਂ ਹੁਣ ਮੈਨੂੰ ਇੱਕ ਗੱਲ ਦੱਸੋ, ਤੁਸੀਂ ਲੱਖੇ ਦੀ ਸਪੋਰਟ ਤੇ ਕਿਉਂ? ਸਹੀ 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 ਦੱਸਿਆ, ਇਹ ਪੂਰੀ ਸੱਚਾਈ ਨਾਲ।
ਆਉਂਦਾ ਜੀ ਸਾਡੇ ਪਿੰਡ ਇੱਕ ਦੋ ਵਾਰੀ ਆਇਆ, ਦੋ ਤਿੰਨ ਵਾਰੀ ਆਇਆ।
ਕਿੰਨੀ ਵਾਰੀ ਆਇਆ? ਮਿਲਣ ਆਇਆ ਜਾਂ ਜਦੋਂ ਕੰਮ ਸੀ ਉਦੋਂ ਆਇਆ?
ਨਹੀਂ, ਇੱਥੇ ਸਾਡਾ ਭਈਆਂ ਦਾ ਚੱਕਰ ਸੀ।
ਅੱਛਾ ਜੀ, ਕੀ ਚੱਕਰ ਕੀ ਸੀ, ਕਿਵੇਂ?
ਉੱਥੇ ਸਾਡੇ ਕੋਲ ਫੈਕਟਰੀ ਬਣੀ ਹੈ ਤੇ ਭਈਏ ਉੱਥੇ ਉੱਥੇ ਹੀ ਬੈਠੇ ਸੀਗੇ।
ਨਹੀਂ, ਉਹ ਤਾਂ ਚਲੋ ਇਹਦੇ ਮੁੱਦੇ ਤੇ ਗਿਆਗਾ।
ਹਾਂ, ਮੁੱਦੇ ਤੇ ਹਾਂ ਹਾਂ
ਜੇ ਬਾਈ ਘਰੇ ਵਗ ਜੇ, ਇਹਨੂੰ ਮਿਲੂ ਨਹੀਂ? ਐ ਦੱਸ, ਇਹਦਾ ਕੰਮ ਨਹੀਂ ਕਰੂਗਾ।
ਨਹੀਂ, ਵਿਸ਼ਵਾਸ ਪੂਰੇ ਹੀ ਆ ਬਾਈ,
ਅੱਛਾ
ਹਾਂ, ਉਹ ਤਾਂ ਚੱਲ ਮੁੱਦਾ ਆ ਗਿਆ, ਉੱਥੇ ਤਾਂ ਜਾਣੀ ਜਾਣਾ, ਉਹ ਤਾਂ ਮੈਂ ਨਿਬੇੜ ਹੀ ਦਿੱਤਾ ਵੀ ਜਿੱਥੇ ਦੁੱਖ ਆ ਉੱਥੇ ਤਾਂ ਲੱਖੇ ਨੇ ਜਾਣੀ ਆ।
ਆਉਂਦਾ ਹੈ, ਮਾਰਦਾ ਬਾਈ।
ਗੱਲ ਤਾਂ ਇਹ ਵੀ ਜੇ ਇਹਨੂੰ ਕੰਮ ਹੈ ਸਿਧਾਣੇ ਜਾਊ, ਇਹਨੂੰ ਮਿਲੂ ਨਹੀਂ ਉੱਥੇ ਲੱਗ।
ਜਿੱਤੇ ਸੀ ਸਾਡੇ ਜਿਹੜੇ ਜਿੱਤੇ ਸੀਗੇ ਉਹ ਨਹੀਂ ਆਏ, ਕੋਈ ਨਹੀਂ ਆਇਆ ਸਾਡੇ ਪਿੰਡ।
ਅੱਛਾ, ਅੱਛਾ, ਹੁਣ ਤੁਹਾਨੂੰ ਇਹ ਲੱਗਦਾ, ਹੁਣ ਤੁਸੀਂ ਲੱਖੇ ਦੇ ਨਾਲ ਇਸ ਕਰਕੇ ਹੋ ਕਿ ਜੀ lakha ਆਊਗਾ, ਬਾਕੀ ਆਏ, ਇਹ ਇਹੀ ਮੁੱਦਾ, ਇਹੀ ਇਹੀ ਮੇਨ ਗੱਲ ਹੈ।
lakha ਯਾਰ ਦਿਨ ਦੀ ਤਾਂ ਗੱਲ ਸਾਡੇ, ਤੈਨੂੰ ਰਾਤ ਨੂੰ ਬਾਰਾਂ ਵਜੇ ਸੱਦ ਆਊਗਾ।
ਨਹੀਂ ਜੀ, ਇੱਕ ਗੱਲ ਹੋਰ ਹੈ ਜੀ, ਆਏ ਜਦੋਂ ਕਿਸਾਨਾਂ ਦਾ ਸੀਗਾ ਉਹ ਉੱਥੇ ਕਿਹੜਾ ਮੰਤਰੀ ਉੱਪਰ, ਕਿਹੜਾ ਐਮਐਲਏ ਉੱਪਰ?
ਹਾਂ, ਕੋਈ ਗਿਆ।
ਇਹ ਵਿਚਾਰੇ ਇਹ ਦੋ ਭਾਨਾਂ ਤੇ ਇਹੀ ਉੱਥੇ ਪਹੁੰਚਦੇ ਆ ਤੇ ਲੋਕਾਂ ਨੂੰ ਜ- ਜ- ਸੁਰਤ ਹੀ ਨਹੀਂ ਜਮਾ।
ਭਾਈ, ਤੁਹਾਡਾ ਕੀ ਮੁੱਦਾ ਹੈ?
ਨਹੀਂ ਨਹੀਂ।
ਬਾਈ ਜੀ, ਇੱਕ ਮਿੰਟ ਮੇਰੀ ਗੱਲ ਸੁਣਿਓ ਭਰਾ।
ਤੁਹਾਨੂੰ ਕੀ ਲੱਗਦਾ ਹੈ ਕਿਉਂ ਲੱਖਾ? ਹਾਂਜੀ,
ਅਸੀਂ ਇਹ ਕਹਿਣੇ ਆ ਕਿ ਵੀ ਜਿਹੜੀਆਂ ਮੌਕੇ ਦੀਆਂ ਸਰਕਾਰਾਂ ਜਾਂ ਪਹਿਲਾਂ ਵਾਲੀਆਂ, ਚੱਲ ਉਹਨਾਂ ਨੇ ਜਿਹੜਾ ਕੁਝ ਕੀਤਾ ਕੀਤਾ, ਮੌਕੇ ਦੀ ਜਿਹੜੀ ਗਵਰਨਮੈਂਟ ਆ ਇਹਨੇ ਤਾਂ ਨਸ਼ੇ ਦਾ ਮੁੱਦਾ ਹੀ ਗਾਇਬ ਕਰਤਾ। lakha sidhana ਨਸ਼ੇ ਦਾ ਮੁੱਦਾ ਚੱਕਦਾ ਕਿ ਨਹੀਂ, ਤੁਸੀਂ ਦੱਸੋ? ਨਸ਼ੇ ਦਾ ਮੁੱਦਾ ਪੰਜਾਬ ਸਭ ਤੋਂ ਵੱਡਾ ਹੈ, ਉਹ ਚੱਕਦਾ ਕਿ ਨਹੀਂ ਚੱਕਦਾ?
ਠੀਕ ਹੈ ਜੀ।
ਫਿਰ ਅਸੀਂ ਉਹਦੇ ਨਾਲ ਹੀ ਹੋਵਾਂਗੇ ਜਿਹੜਾ ਸਾਡੇ ਮੁੱਦੇ ਚੱਕੂਗਾ।
ਚੋਣ ਚ ਐਤਕੀ ਮੁੱਦਾ ਕੀ ਗਲੀਆਂ, ਚੋਣ ਚ ਮੁੱਦਾ ਇਹਨਾਂ ਦਾ ਸਾਰੀਆਂ ਪਾਰਟੀਆਂ ਕੀ ਗਲੀਆਂ ਜਾਂ ਹਸਾਉਣਾ ਜਾਂ ਬੇਕਾਰ ਮੁੱਦੇ।
ਫੇਰ ਮੇਰੀ ਗੱਲ ਫੇਰ
ਲੱਖੇ ਦੇ ਮੁੱਦੇ ਪਾਣੀ, ਬੋਲੀ, ਚਿੱਟਾ, ਇਹ ਮੁੱਦੇ ਲੱਖੇ।
ਫੇਰ ਮੇਰੀ ਗੱਲ ਸੁਣੋ ਭਰਾ, ਆਪਣਾ ਬਿੱਟੂ ਹੈ ਲੁਧਿਆਣੇ ਵਾਲਾ, ਹੰਸ ਰਾਜ ਹੰਸ ਹੈ, ਇੱਥੋਂ ਤੱਕ ਕਿ ਅਮਿਤ ਸ਼ਾਹ ਆਪਣਾ ਗ੍ਰਹਿ ਮੰਤਰੀ ਲਾ ਲਓ, ਉਹ ਇਹ ਕਹਿੰਦੇ ਹੈਗੇ, ਇਹ ਕਹਿੰਦਾ ਮੈਂ, ਹੰਸ ਰਾਜ ਕਹਿੰਦਾ ਦੋ ਤਰੀਕ ਨੂੰ ਵੋਟਾਂ ਤੋਂ ਬਾਅਦ ਤੁਹਾਨੂੰ ਦੇਖੂੰ, ਉਹ ਕਹਿੰਦਾ ਮੈਂ ਵੋਟਾਂ ਤੋਂ ਬਾਅਦ ਤੁਹਾਨੂੰ ਡਿਬਰੂਗੜ੍ਹ ਭੇਜ ਕੇ ਦਿਖਾਊਂਗਾ। ਅਮਿਤ ਸ਼ਾਹ ਜੀ ਕਹਿੰਦੇ ਆ, ਕਹਿੰਦੇ ਮੈਂ ਤਾਂ ਕਾਤਲਾਂ ਨੂੰ ਛੱਡਦਾ ਹੀ ਨਹੀਂ। ਚਲੋ ਤੁਸੀਂ ਤੁਸੀਂ ਕਹਿ ਦਿੰਦੇ ਹੋ ਹਰੇਕ ਬੰਦਾ, ਤੁਸੀਂ ਪੰਜਾਬ 'ਚ ਆ ਕੇ ਸਿੱਖਾਂ ਦੇ ਮੂੰਹ 'ਚ ਤੁਸੀਂ ਮੈਕ ਥੁੰਨ ਦਿੰਦੇ ਹੋ ਵੀ ਤੁਸੀਂ ਸੰਵਿਧਾਨ ਨੂੰ ਮੰਨਦੇ ਹੋ ਕਿ ਨਹੀਂ? ਤੁਸੀਂ ਇਹ ਦੱਸੋ, ਇਹ ਸੰਵਿਧਾਨ ਨੂੰ ਮੰਨਦੇ ਆ? ਇਹ ਸੰਵਿਧਾਨ ਸੰਵਿਧਾਨ ਨੂੰ ਇਹ ਮੰਨਦੇ ਤੇ ਇਹ ਗੱਲ ਕਰਨ ਲਈ ਵੀ ਸੰਵਿਧਾਨ ਦੇ ਹਿਸਾਬ ਨਾਲ ਜਿਹੜਾ ਕੁਛ ਹੋਊਗਾ ਇੰਡੀਆ 'ਚ ਉਹ ਹੋਊਗਾ। ਫਿਰ ਇਹ ਇਹ ਜਿਹੜਾ ਬਿੱਟੂ ਹੈ ਜਾਂ ਮੰਨ ਕੇ ਹੰਸਰਾਜ, ਇਹ ਕਿਸ ਬੇਸ ਤੇ ਗੱਲ ਕਰਦੇ ਆ? ਇਹ ਸੰਵਿਧਾਨ ਨੂੰ ਮੰਨਦੇ ਆ? ਇਹ ਗੱਲਾਂ ਦੇ ਸਵਾਲ ਪੁੱਛਦੇ ਅਸੀਂ ਦੱਸਣੇ।
ਭਾਈ, ਤਾਂ ਹੀ ਤਾਂ ਹੁਣ ਵਿਰੋਧ ਹੋ ਜਾਂਦਾ ਐਕਚੁਅਲੀ। ਹੰਸ ਦਾ ਕਿੰਨਾ ਵਿਰੋਧ ਵਿਰੋਧ ਹੋਇਆ ਜੇ ਆਪਾਂ ਦੇਖੀਏ?
ਨਹੀਂ, ਉਹ ਵਿਰੋਧ ਨਹੀਂ ਜੀ ਹੋਇਆ। ਉਹ ਜਿਹੜੀਆਂ ਕਿਸਾਨ ਯੂਨੀਅਨ ਅਸੀਂ ਦੇਖੋ, ਸਾਡਾ ਤਾਂ ਵਾਹ ਵਾਸਤਾ ਹੈ ਨਹੀਂ ਕਿਸਾਨ ਯੂਨੀਅਨ ਨਾਲ, ਪਰ ਜਿਹੜੀਆਂ ਕਿਸਾਨ ਯੂਨੀਅਨ ਸੀ ਉਹਨਾਂ ਨੇ ਇੱਕ ਮੰਨ ਕੇ ਚੱਲੋ ਇੱਕ ਪ੍ਰੋਗਰਾਮ ਉਲੀਕੇ ਸੀ ਵੀ ਜਿੱਥੇ ਇਹਨਾਂ ਦੇ ਬੰਦੇ ਆਉਂਦੇ ਆਪਾਂ ਸਵਾਲ ਪੁੱਛਣੇ।
ਧੂਮ ਧਾਮ ਧਿਆਨ ਤੋਂ ਸਾਰੇ
ਜਿਹੜੇ ਗੱਡੀਆਂ ਦੇ ਝੰਡੇ ਨਹੀਂ ਲੱਗੇ, ਆਪਦੀਆਂ ਗੱਡੀਆਂ ਦੇ ਝੰਡੇ ਝੁੰਡੇ ਤਿਆਰ ਕਰ ਲਓ ਤੇ ਜਿਹੜੇ ਨਹੀਂ ਲੱਗਿਆ ਜ਼ਰੂਰ ਬੰਨ ਲਓ। ਥੋੜੇ ਸਮੇਂ ਵਿੱਚ ਗੱਲ
ਜੈਸੇ ਥੋੜੀ ਬਾਤ ਇੱਕ ਝੰਡੇ ਵਾਲੀ ਗੱਡੀ ਜਿੱਥੇ ਵੀ ਪਈ ਹੈ, ਵਾਪਸ ਆਉਣੀ ਹੈਗੀ ਆ। ਕੈਂਟਰ ਦੇ ਕੋਲ ਲੈ ਕੇ ਆਓ ਝੰਡੇ ਵਾਲੀ ਗੱਡੀ। ਜਿਹੜੇ ਗੱਡੀਆਂ ਦੇ ਝੰਡੇ ਤੇ ਸਟਿੱਕਰ ਨਹੀਂ ਲੱਗੇ ਬਾਈ, ਉਹ ਲਵਾਓ। ਕੁਝ ਮਿੰਟਾਂ ਦੇ ਵਿੱਚ ਬਾਈ ਜੀ ਦੇ ਵਿੱਚ ਆਉਣਗੇ।